ਆਰਐਸਐਸ ਦੀ ਸੌੜੀ ਮਾਨਸਿਕਤਾ ਭਾਰਤ ਦੀ ਵੰਨ-ਸੁਵੰਨਤਾ ਤੇ ਸਿੱਧਾ ਹਮਲਾ ਹੈ। ਇਹ ਲੋਕ ਸਿੱਖਾਂ, ਮੁਸਲਮਾਨਾਂ, ਈਸਾਈਆਂ ਅਤੇ ਹੋਰ ਧਰਮਾਂ ਤੇ ਆਪਣੀ ਵਾਲੀ ਸੋਚ ਥੋਪਣ ਦੀ ਕੋਸ਼ਿਸ਼ ਕਰਦੇ ਹਨ, ਜੋ ਕਿ ਨਾ ਸਿਰਫ ਗੰਦੀ ਸਿਆਸਤ ਹੈ, ਸਗੋਂ ਸੱਭਿਆਚਾਰਕ ਅਤੇ ਧਾਰਮਿਕ ਅਪਰਾਧ ਵੀ ਹੈ। ਦਿਲਜੀਤ ਦੋਸਾਂਝ ਨੂੰ ਨਿਸ਼ਾਨਾ ਬਣਾਉਣਾ ਕਿ ਉਹ ਆਪਣੇ ਆਪ ਨੂੰ ਪੰਜਾਬੀ ਜਾਂ ਸਿੱਖ ਨਾ ਕਹੇ, ਇਸ ਘਟੀਆ ਸੋਚ ਦਾ ਸਬੂਤ ਹੈ। ਆਰਐਸਐਸ ਅਤੇ ਇਸ ਦੇ ਸਮਰਥਕਾਂ ਦਾ ਇਹ ਕਹਿਣਾ ਕਿ ਸਿੱਖ ਵੀ ਹਿੰਦੂ ਹਨ, ਇਹ ਇੱਕ ਝੂਠੀ ਅਤੇ ਖਤਰਨਾਕ ਕੋਸ਼ਿਸ਼ ਹੈ, ਜੋ ਕਿ ਸਿੱਖ ਧਰਮ ਦੀ ਵਿਲੱਖਣ ਪਛਾਣ ਨੂੰ ਮਿਟਾਉਣ ਦੀ ਸਾਜ਼ਿਸ਼ ਹੈ। ਸਿੱਖ ਧਰਮ ਸਿੱਖ ਹੈ, ਨਾ ਕਿ ਹਿੰਦੂ ਅਤੇ ਨਾ ਹੀ ਕਦੇ ਹੋਵੇਗਾ। ਸਿੱਖੀ ਦੀ ਦੁਨੀਆ ਭਰ ਵਿੱਚ ਵੱਖਰੀ ਪਹਿਚਾਣ ਹੈ, ਜਿਸ ਨੂੰ ਪੰਜ ਸਿੰਘਾਂ, ਪੰਜ ਕਕਾਰਾਂ ਅਤੇ ਗੁਰੂ ਸਾਹਿਬਾਨ ਦੀਆਂ ਸਿੱਖਿਆਵਾਂ ਨੇ ਸਥਾਪਿਤ ਕੀਤਾ ਹੈ। ਆਰਐਸਐਸ ਦੀ ਇਹ ਸੋਚ ਨਾ ਸਿਰਫ ਭਾਰਤ ਦੀ ਏਕਤਾ ਨੂੰ ਤੋੜਦੀ ਹੈ, ਸਗੋਂ ਅੰਤਰਰਾਸ਼ਟਰੀ ਕਾਨੂੰਨਾਂ ਦੀ ਵੀ ਉਲੰਘਣਾ ਕਰਦੀ ਹੈ। ਅੰਤਰਰਾਸ਼ਟਰੀ ਮਨੁੱਖੀ ਅਧਿਕਾਰ ਕਾਨੂੰਨ, ਜਿਵੇਂ ਕਿ Universal Declaration of Human Rights Article ਅਠਾਰਾਂ, ਹਰ ਵਿਅਕਤੀ ਨੂੰ ਆਪਣੇ ਧਰਮ ਅਤੇ ਸੱਭਿਆਚਾਰ ਨੂੰ ਆਜ਼ਾਦੀ ਦੇ ਨਾਲ ਮਾਣਨ ਦਾ ਹੱਕ ਦਿੰਦਾ ਹੈ। ਆਰਐਸਐਸ ਵਰਗੀਆਂ ਸੰਸਥਾਵਾਂ ਦਾ ਸਾਰੇ ਧਰਮਾਂ ਤੇ ਹਿੰਦੂ ਧਰਮ ਥੋਪਣ ਦੀ ਕੋਸ਼ਿਸ਼ ਨਾ ਸਿਰਫ ਸਿੱਖੀ ਦੀ ਵਿਲੱਖਣਤਾ ਤੇ ਹਮਲਾ ਹੈ, ਸਗੋਂ ਮੁਸਲਮਾਨਾਂ, ਈਸਾਈਆਂ ਅਤੇ ਹੋਰ ਘੱਟ ਗਿਣਤੀਆਂ ਦੀ ਪਛਾਣ ਨੂੰ ਦਬਾਉਣ ਦੀ ਗੰਦੀ ਚਾਲ ਹੈ। ਦਿਲਜੀਤ, ਜੋ ਆਪਣੀ ਪਗੜੀ, ਪੰਜਾਬੀ ਬੋਲੀ ਅਤੇ ਸਿੱਖ ਸੱਭਿਆਚਾਰ ਨੂੰ ਵਿਸ਼ਵ ਮੰਚ ਤੇ ਲੈ ਕੇ ਜਾ ਰਿਹਾ ਹੈ, ਉਸ ਨੂੰ ਨਿਸ਼ਾਨਾ ਬਣਾਉਣਾ ਆਰਐਸਐਸ ਦੀ ਘਟੀਆ ਅਤੇ ਵੰਡੀਆਂ ਪਾਉਣ ਵਾਲੀ ਮਾਨਸਿਕਤਾ ਨੂੰ ਦਰਸਾਉਂਦਾ ਹੈ। ਇਹ ਲੋਕ ਸਿੱਖੀ ਦੀ ਵਿਲੱਖਣ ਪਹਿਚਾਣ ਨੂੰ ਨਹੀਂ ਸਹਾਰ ਸਕਦੇ, ਕਿਉਂਕਿ ਇਹ ਉਹਨਾਂ ਦੇ ਇੱਕ ਧਰਮ, ਇੱਕ ਸੱਭਿਆਚਾਰ ਵਾਲੇ ਏਜੰਡੇ ਨੂੰ ਚੁਣੌਤੀ ਦਿੰਦੀ ਹੈ। ਇਹ ਸੋਚ ਸੜੀ ਗਲੀ, ਪਛੜੀ ਅਤੇ ਘਿਨਾਉਣੀ ਹੈ। ਇਸ ਗੰਦੀ ਸਿਆਸਤ ਦੀ ਸਖਤ ਨਿੰਦਾ ਕਰਨੀ ਚਾਹੀਦੀ ਹੈ। ਆਰਐਸਐਸ ਨੂੰ ਸਮਝਣਾ ਚਾਹੀਦਾ ਹੈ ਕਿ ਭਾਰਤ ਦੀ ਤਾਕਤ ਇਸ ਦੀ ਵੰਨ-ਸੁਵੰਨਤਾ ਦੇ ਵਿੱਚ ਹੈ, ਨਾ ਕਿ ਇਕਸਾਰਤਾ ਦੇ ਵਿੱਚ। ਦਿਲਜੀਤ ਵਰਗੇ ਲੋਕ, ਜੋ ਕਿ ਸਿੱਖੀ ਅਤੇ ਪੰਜਾਬੀਅਤ ਨੂੰ ਮਾਣ ਦੇ ਨਾਲ ਪੇਸ਼ ਕਰਦੇ ਹਨ, ਉਹ ਦੇਸ਼ ਦੀ ਸ਼ਾਨ ਹਨ। ਆਰਐਸਐਸ ਦੀ ਇਸ ਝੂਠੀ, ਵਿਤਕਰੇ ਵਾਲੀ ਅਤੇ ਅਪਰਾਧਿਕ ਸੋਚ ਨੂੰ ਨਕਾਰਨਾ ਹਰ ਨਾਗਰਿਕ ਦਾ ਫਰਜ਼ ਹੈ।